ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜਿਵੇਂ ਸੁਖਮਨੀ ਸਾਹਿਬ ਵਿੱਚ ਸਮਝਾਣਾ ਕਰ ਰਹੇ ਨੇ, ਜੀਵ ਨੂੰ ਉਪਦੇਸ਼ ਦੇ ਰਹੇ ਨੇ। ਮਹਾਰਾਜ ਦੇ ਦਿੱਤੇ ਉਪਦੇਸ਼ ਤੋਂ ਬਗੈਰ ਹੋਰ ਕੋਈ ਚਾਰਾ ਨਹੀਂ ਹੈ ਕਿ ਸਾਡੀ ਕਲਿਆਣ ਹੋਏ। ਇਹ ਉਪਦੇਸ਼ ਹੀ ਹੁੰਦਾ ਹੈ ਮਹਾਰਾਜ ਦਾ, ਜੋ ਸਾਨੂੰ ਸਾਡਾ ਮਨ ਪੁੱਟ ਕੇ ਜੋ ਸੰਸਾਰ ਵਿੱਚ ਲੱਗਿਆ ਉੱਥੋਂ ਪੁੱਟਣਾ ਪਏਗਾ ਨਾ, ਤੇ ਭਗਤੀ ਵਿੱਚ ਗੁਰੂ ਘਰ ਵਿੱਚ ਲੱਗ ਜਾਏ। ਐਸੇ ਜਿਹੜਾ ਉਦਮ ਹੈ ਉਹ ਮਹਾਰਾਜ ਦੇ ਉਪਦੇਸ਼ ਕਰਕੇ ਹੀ ਹੋ ਸਕਦਾ ਹੈ, ਕਿਉਂਕਿ ਜੋ ਉਪਦੇਸ਼ ਦੇ ਰਹੇ ਨੇ ਉਹਨਾਂ ਦਾ ਸੰਕਲਪ ਵੀ ਨਾਲ ਕੰਮ ਕਰਦਾ ਹੈ। ਤਾਂ ਹੀ ਅਸੀਂ ਨਾ ਕਈ ਵਾਰੀ ਕੋਈ ਕੰਮ ਹੁੰਦਾ ਹੈ ਅੜਿਆ, ਅਸੀਂ ਮਹਾਂਪੁਰਖਾਂ ਪਾਸ ਜਾਂਦੇ ਹਾਂ, ਚਾਹੇ ਸਾਨੂੰ ਬਾਣੀ ਦੇ ਸ਼ਬਦ ਪਤਾ ਵੀ ਹੋਣ ਤਾਂ ਵੀ ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਤੁਸੀਂ ਦੱਸੋ ਕਿਹੜਾ ਸ਼ਬਦ ਦਾ ਜਾਪ ਕਰੀਏ, ਨੇਮ ਕਰੀਏ। ਕਿਉਂਕਿ ਜਦੋਂ ਉਹ ਆਪਣੇ ਰਸਨਾ ਨਾਲ ਕਹਿੰਦੇ ਨੇ, ਫਿਰ ਉਹਦੇ ਵਿੱਚ ਉਹਨਾਂ ਦਾ ਸੰਕਲਪ ਸ਼ਕਤੀ ਕੰਮ ਕਰਦੀ ਹੈ, ਫਿਰ ਉਹ ਕੰਮ ਜਲਦੀ ਸਿਰੇ ਚੜ੍ਹਦਾ ਹੈ। ਜਦੋਂ ਮਹਾਰਾਜ ਦੀ ਰਸਨਾ, ਮਹਾਰਾਜ ਆਪਣੀ ਪਵਿੱਤਰ ਰਸਨਾ ਤੋਂ ਗੁਰ ਰਸਨਾ ਅੰਮ੍ਰਿਤ ਬੋਲਦੀ ਹਰ ਨਾਮ ਸੁਹਾਵੀ, ਜਦੋਂ ਮਹਾਰਾਜ ਆਪਣੀ ਰਸਨਾ ਤੋਂ ਜਿਹੜੀ ਸਦਾ ਹੀ ਕਲਿਆਣ ਕਰਨ ਲਈ ਬੋਲਦੀ ਹੈ, ਐਸੀ ਰਸਨਾ ਦਾ ਜਦੋਂ ਮਹਾਰਾਜ ਉਪਦੇਸ਼ ਕਰਦੇ ਤੇ ਮਹਾਰਾਜ ਦਾ ਦਿੱਤਾ ਉਪਦੇਸ਼, ਫਿਰ ਮਹਾਰਾਜ ਦਾ ਸੰਕਲਪ ਜੋ ਮਹਾਰਾਜ ਸਾਡੇ ਜੀਵਾਂ ਲਈ ਜਿਹੜੀ ਹੈ ਬੇਨਤੀਆਂ ਕਰਦੇ, ਉਹ ਕੰਮ ਕਰਦੀਆਂ ਨੇ। ਫਿਰ ਅਸੀਂ ਆਪਣਾ ਮਨ ਪੁੱਟ ਕੇ ਨਾ ਮਹਾਰਾਜ ਦੇ ਚਰਨਾਂ ਵਿੱਚ ਰੱਖ ਦਿੰਦੇ ਹਾਂ, ਜੋ ਸਾਡਾ ਮਨ ਹੈ ਜੋ ਸੰਸਾਰ ਵਿੱਚ ਲੱਗਿਆ ਹੈ। ਮਹਾਰਾਜ ਕਿਰਪਾ ਕਰਕੇ ਜੋ ਪੰਜਵੀਂ ਅਸ਼ਟਪਦੀ ਵਿੱਚ ਮਹਾਰਾਜ ਸਮਝਾਣਾ ਕਰ ਰਹੇ ਨੇ ਕਿ ਦੇਨ ਹਾਰ ਪ੍ਰਭ ਛੋੜ ਗਏ, ਜਿਹੜਾ ਵਾਹਿਗੁਰੂ ਜੀ ਸਭ ਦਾਤਾਂ ਦੇਣ ਦੇ ਸਮਰੱਥ ਨੇ, ਜੋ ਦਿੰਦੇ ਨੇ, ਉਹਨੂੰ ਛੱਡ ਕੇ ਤੂੰ ਹੋਰ ਹੀ ਪ੍ਰਯੋਜਨ ਸਵਾਰਨ ਵਿੱਚ, ਹੋਰ ਕੰਮਾਂ ਵਿੱਚ ਲੱਗਿਆ ਹੈ। ਦੇਨ ਹਾਰ ਪ੍ਰਭ ਛੋੜ ਕੇ ਲਾਗੇ ਆਨ ਸੁਆਏ, ਨਾਨਕ ਕਹੂ ਨ ਸੀਝਈ ਬਿਨ ਨਾਵੈ ਕੁਛ ਵੀ ਕਰ ਲੈ, ਜਿੰਨੇ ਮਰਜ਼ੀ ਆਪਣੇ ਕੰਮ ਸਵਾਰ ਲੈ, ਕੋਈ ਵੀ ਤੇਰਾ ਸਵਾਰਿਆ ਹੋਇਆ ਕੰਮ, ਤੇਰਾ ਕੋਈ ਵੀ ਕੀਤਾ ਹੋਇਆ ਕਰਮ ਤੈਨੂੰ ਜਿਹੜੀ ਇਹ ਮੁਕਤ ਅਵਸਥਾ ਨਹੀਂ ਦੇ ਸਕਦੀ। ਨਾਨਕ ਕਹੂ ਨਾ ਸੀਜੇ। ਫਿਰ ਤੂੰ ਸਮਝਦਾ ਕਿਉਂ ਨਹੀਂ? ਬਿਨ ਨਾਵੈ ਪਤ ਜਾਏ। ਤੇਰੀ ਜਿਹੜੀ ਇੱਜ਼ਤ ਹੈ ਬਿਨਾਂ ਨਾਮ ਦੀ ਕਮਾਈ ਕੀਤੇ ਉਹ ਨਹੀਂ ਹੋਏਗੀ। ਜੇ ਤੂੰ ਆਪਣੀ ਇੱਜ਼ਤ ਚਾਹੁੰਦਾ ਹੈ, ਆਪਣੀ ਸੋਭਾ ਚਾਹੁੰਦਾ ਹੈ, ਤੇ ਗੁਰੂ ਚਰਨਾਂ ਵਿੱਚ ਆ ਕੇ ਨਾਮ ਜਪ, ਬਾਣੀ ਪੜ੍ਹ। ਆਇਓ ਪੜਨ ਸੁਣਨ ਕੋ ਬਾਣੀ। ਮਹਾਰਾਜ ਕਹਿੰਦੇ ਪੜ੍ਹ ਬਾਣੀ ਪੜਨ ਸੁਣਨ ਤੇ ਆਇਆ, ਲੱਗਾ ਕਿਤ ਕੋ ਫਕੜੇ ਸਭ ਮੁਕਦੀ ਚੱਲੀ ਰਹਿਣ। ਸਾਰੀ ਜਿਹੜੀ ਉਮਰਾਂ ਰੂਪੀ ਰਹਿਣ ਹੈ ਜਿਹੜੀ ਇੱਥੇ ਬਿਤਾਣ ਆਇਆ, ਉਹ ਸਾਰੀ ਬੀਤ ਗਈ ਜਾਏਗੀ, ਜਾ ਰਹੀ ਹੈ, ਬੀਤ ਜਾ ਰਹੀ ਹੈ। ਤੂੰ ਕਿਹੜੇ ਹੀ ਕੰਮਾਂ 'ਚ ਲੱਗਿਆ ਹੋਇਆ ਹੈ? ਜਦੋਂ ਅਸੀਂ ਸ਼ਲੋਕ ਵੀ ਜਦੋਂ ਇੰਨੇ ਪ੍ਰੇਮ ਨਾਲ ਪਹਿਲੇ ਪੜ੍ਹਦੇ ਤੇ ਉੱਥੇ ਵੀ ਆਉਂਦਾ ਨਾ, ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਸਾਰੇ ਜੰਜਾਲ ਛੱਡ ਕੇ ਮਹਾਰਾਜ ਕਹਿ ਰਹੇ ਨੇ, ਸਗਲ ਵਿੱਚ ਸਭ ਕੁਝ ਹੀ ਆ ਗਿਆ ਕਿ ਇਹ ਜਿਹੜਾ ਇਹ ਵਿਸ਼ੇਸ਼ ਕੰਮ ਜੋ ਤੂੰ ਕਰਨ ਆਇਆ ਨਾ, ਇਹਨੂੰ ਜ਼ਰੂਰ ਕਰ। ਜੇ ਤੂੰ ਆਪਣਾ ਆਪ ਨੂੰ ਬਹੁਤ ਕੀਰਤੀ ਵੀ ਸਮਝਦਾ ਤਾਂ ਵੀ ਢਾਈ ਘੰਟੇ ਦਾ ਦਸਵੰਧ ਤੇ ਕੱਢ। ਜੋ ਮਹਾਰਾਜ ਕੱਲ ਕਹਿ ਰਹੇ ਸੀ, ਦਸ ਵਸਤੂ ਲੈ ਪਾਛੇ ਪਾਵੈ ਏਕ ਬਸਤ ਕਾਰਨ। ਜੇ ਦਸ ਚੀਜ਼ਾਂ ਲੈ ਕੇ, ਦਸ ਹਿੱਸੇ ਪੂਰੇ ਲੈ ਕੇ ਆਪਣੇ ਪਿੱਛੇ ਪਾਣਾ ਹੈ, ਇੱਕ ਜਿਹੜਾ ਹਿੱਸਾ ਮਹਾਰਾਜ ਦੇ ਨਾਮ ਦਾ ਕੱਢਣਾ ਹੈ ਗੁਰੂ ਘਰ, ਉਹ ਨਹੀਂ ਕੱਢਦਾ। ਨਾ ਸਵਾਸਾਂ ਚੋਂ ਕੱਢਦਾ ਹੈ, ਨਾ ਮਾਇਆ ਚੋਂ ਕੱਢਦਾ ਹੈ, ਨਾ ਆਪਣੇ ਉਮਰਾਂ ਰੂਪੀ ਦਿਹਾੜੀ ਚੋਂ ਕੱਢਦਾ। ਮਹਾਰਾਜ ਉਹ ਕਹਿੰਦੇ ਕੱਢ, ਉਹਨੂੰ ਕੱਢਣ ਟਾਈਮ ਤੂੰ ਮਨ ਵਿੱਚ ਖੋਟ ਧਾਰਨ ਕਰ ਲੈਂਦਾ ਹੈ, ਫਿਰ ਆਪਣੀ ਸ਼ਰਧਾ ਤੇ ਵਿਸ਼ਵਾਸ ਸਭ ਕੁਝ ਗਵਾ ਲੈਂਦਾ ਹੈ। ਜਿਹੜੀਆਂ ਬਾਕੀਆਂ ਦਸ ਮਿਲੀਆਂ ਨੇ ਉਹ ਵੀ ਕਿਸੇ ਲੇਖੇ ਨਹੀਂ ਲੱਗਦੀਆਂ। ਐਸਾ ਮਹਾਰਾਜ ਜਿਹੜਾ ਉਹ ਉਪਦੇਸ਼ ਦਿੰਦੇ। ਮਹਾਰਾਜ ਕਹਿੰਦੇ ਅਗਨਤ ਸਾਹ ਆਪਣੀ ਦੇ ਰਾਸ, ਜਿਹੜੇ ਉਸ ਸ਼ਾਹ ਨੇ, ਪਰਮੇਸ਼ਰ ਨੇ ਅਣਗਿਣਤ ਹੀ ਦਾਤਾਂ ਦਿੱਤੀਆਂ ਨੇ, ਰਾਸ ਦਿੱਤੀ ਹੈ। ਅਗਨਤ ਸਾਹ ਆਪਣੀ ਦੇ ਰਾਸ, ਖਾਤ ਪੀਤ ਵਰਤੈ ਆਨੰਦ ਉਲਾਸ। ਤੋਂ ਉਹਨੂੰ ਦਾਤਾਂ ਨੂੰ ਜਿਹੜਾ ਖਾਂਦਾ ਵੀ, ਫਿਰ ਬੜੇ ਪੀਂਦਾ ਹੈ, ਵਰਤਦਾ ਹੈ, ਬੜੇ ਆਨੰਦ ਨਾਲ, ਬੜੇ ਉਤਸ਼ਾਹ ਨਾਲ ਖਾਂਦਾ ਹੈ, ਪੀਂਦਾ ਹੈ, ਵਰਤਦਾ ਹੈ। ਜਿੰਨੀਆਂ ਘਰ ਚੀਜ਼ਾਂ ਭੋਗ ਦੇ ਪਦਾਰਥ ਪਏ ਨੇ, ਜੋ ਕੁਰਸੀ ਮੇਜ਼ ਏਸੀ ਪਏ ਨੇ, ਸਭ ਨੂੰ ਵਰਤਦਾ ਵੀ ਹੈ, ਖਾਂਦਾ ਵੀ ਹੈ, ਪੀਂਦਾ ਵੀ ਹੈ, ਤੇ ਬੜੇ ਆਨੰਦ ਨਾਲ, ਬੜੇ ਉਤਸ਼ਾਹ ਨਾਲ ਆਪਣੇ ਬੈਂਕ ਬੈਲੈਂਸ ਵੇਖ ਕੇ, ਐਫ ਡੀਆਂ ਵੇਖ ਕੇ ਬੜਾ ਖੁਸ਼ ਹੁੰਦਾ ਹੈ, ਬੜਾ ਉਤਸ਼ਾਹ ਵਿੱਚ ਵੀ ਆਉਂਦਾ ਹੈ, ਗੱਡੀਆਂ ਵੇਖ ਕੇ ਆਪਣੇ। ਮਹਾਰਾਜ ਕਹਿੰਦੇ ਇੰਨਾ ਉਤਸ਼ਾਹ ਕਰਦਾ ਏ, ਇਹ ਸਾਰੀਆਂ ਦਾਤਾਂ ਉਹਨੇ ਦਿੱਤੀਆਂ ਨੇ ਅਗਨਤ, ਜਿਹੜੀਆਂ ਗਿਣੀਆਂ ਨਹੀਂ ਜਾ ਸਕਦੀਆਂ। ਕਿ ਮਹਾਰਾਜ ਕੀ ਕਹਿੰਦੇ, ਦੇਂਦਾ ਦੇ ਲੈਂਦੇ ਥਕ ਪਾਏ ਜੁਗਾ ਜੁਗੰਤਰ। ਜੁਗਾ ਜੁਗੰਤਰਾਂ ਤੋਂ ਤੈਨੂੰ ਦਿੱਤੀਆਂ ਹੋਈਆਂ ਨੇ, ਐਨਾ ਖਜ਼ਾਨਾ ਤੈਨੂੰ ਦੇਤਾ ਕਿ ਮੁੱਕਦਾ ਹੀ ਨਹੀਂ ਪਿਆ, ਗਿਣਤੀ ਤੋਂ ਪਰੇ, ਅਗਨਤ, ਗਿਣਤੀ ਤੋਂ ਪਰੇ ਤੈਨੂੰ ਖਜ਼ਾਨਾ ਦਿੱਤਾ ਹੈ। ਜਦ ਦੀ ਤੇਰਾ ਇਹ ਸੂਖਸ਼ਮ ਸਰੀਰ ਬਣਿਆ, ਤੂੰ ਜਿੰਨੀਆਂ ਵੀ ਜੂਨਾਂ 'ਚ ਭਟਕਦਾ ਆਇਆ ਹੈ, ਕਦੀ ਤੂੰ ਪਹਾੜ ਬਣਿਆ, ਕਦੀ ਤੂੰ ਪੰਖੀ ਬਣਿਆ, ਕਦੀ ਤੂੰ ਪੱਥਰ ਬਣਿਆ, ਜੋ ਵੀ ਤੂੰ ਬਣਿਆ ਹੈ, ਉਸ ਵਿੱਚ ਮਹਾਰਾਜ ਕਹਿੰਦੇ ਚਿਰੰਕਾਲੇ ਦੇ ਸੰਜਰੀਆ, ਬੜੇ ਚਿਰਾਂ ਬਾਅਦ ਤੈਨੂੰ ਮਨੁੱਖਾ ਦੇਹੀ ਮਿਲੀ ਹੈ। ਇਹ ਜਿਹੜੀ ਮਿਲੀ ਹੈ, ਮਿਲ ਜਗਦੀਸ਼ ਮਿਲਨ ਕੀ ਬਰੀਆ, ਇਹ ਮਿਲਣ ਵਾਸਤੇ ਮਿਲੀ ਹੈ। ਤੇ ਪਹਿਲੇ ਕੀ ਹੋਇਆ ਸੀ? ਕਈ ਪਰ ਬਰਸ ਜਿਹੜਾ ਪੰਖੀ ਸਰਪ ਹੋਇਓ, ਕਈ ਕਦੀ ਤੂੰ ਪੰਖੀ ਹੋਇਆ, ਕਦੀ ਸਰਪ ਦੀ ਜੂਨੀ ਵਿੱਚ ਪਿਆ, ਕਦੀ ਤੂੰ ਘੋੜਾ ਬਣਿਆ, ਕਦੀ ਬੈਲ ਬਣਿਆ। ਮਹਾਰਾਜ ਕਹਿੰਦੇ ਹੁਣ ਜਿਹੜੀ ਇਹ ਮਿਲੀ ਹੈ ਨਾ ਦੇਹੀ, ਇਹਦਾ ਲਾਹਾ ਲੈ, ਕਿਉਂਕਿ ਰਿਜ਼ਕ ਤੇ ਤੈਨੂੰ ਬਹੁਤ ਦਿੱਤਾ ਹੈ, ਕਦ ਦਾ ਦਿੱਤਾ ਹੈ, ਤੇਰੇ ਕੋਲ ਖਤਮ ਨਹੀਂ ਹੋ ਰਿਹਾ, ਤੇ ਤੂੰ ਜਿਹੜਾ ਹੈ ਉਸ ਰਿਜ਼ਕ ਵਿੱਚ ਹੀ ਉਲਝ ਕੇ ਰਹਿ ਗਿਆ। ਆਪਣੀ ਅਮਾਨ ਕਚ ਬਹੁਰ ਸਹਾ ਲੈ। ਮਹਾਰਾਜ ਕਹਿੰਦੇ ਜਿੰਨੀਆਂ ਵੀ ਇਹ ਤੈਨੂੰ ਦਾਤਾਂ ਦਿੱਤੀਆਂ ਨੇ, ਉਹ ਦਿੱਤੀਆਂ ਹੋਈਆਂ ਦਾਤਾਂ ਅਮਾਨਤ ਹੀ ਹੈ ਨਾ। ਜੇ ਤੈਨੂੰ ਧੀ ਪੁੱਤ ਵੀ ਦਿੱਤੇ, ਪਤੀ ਵੀ ਦਿੱਤਾ, ਪਤਨੀ ਦਿੱਤੀ, ਮਾਂ ਪਿਓ ਦਿੱਤੇ, ਸਭ ਸਭ ਜੋ ਦਾਤਾਂ ਦਿੱਤੀਆਂ ਨੇ ਖਾਣ ਪੀਣ ਲਈ, ਉਹਦੀ ਅਮਾਨਤ ਹੈ, ਉਹਨੇ ਵਰਤਣ ਨੂੰ ਦਿੱਤੀਆਂ ਨੇ। ਸਾਡੇ ਪੁਰਸ਼ਾਰਥ ਵਿੱਚ ਇੰਨਾ ਦਮ ਨਹੀਂ ਕਿ ਅਸੀਂ ਇਹ ਦਾਤਾਂ ਕਮਾ ਸਕੀਏ, ਮਹਾਰਾਜ ਨੇ ਕਿਰਪਾ ਕਰਕੇ ਦਿੱਤੀਆਂ ਨੇ। ਕਹਿੰਦੇ ਆਪਣੀ ਅਮਾਨ ਕਚ ਬਹੁਰ ਸਹਾਲੇ, ਜਦੋਂ ਉਹ ਆਪਣੀ ਦਿੱਤੀ ਹੋਈ ਅਮਾਨਤ ਵਾਪਸ ਲੈ ਲਏ, ਉਹ ਕਹੇ ਕਿ ਬਸ ਹੁਣ ਬਹੁਤ ਹੋ, ਮੇਰੀ ਅਮਾਨਤ ਵਾਪਸ। ਅਗਿਆਨੀ ਮਨ ਰੋਸ ਕਰੇ। ਮਹਾਰਾਜ ਕਹਿੰਦੇ ਫਿਰ ਅਗਿਆਨੀ ਬਣ ਕੇ ਗਿਆਨਵਾਨ ਹੋ ਕੇ ਸੋਚਦਾ ਨਹੀਂ, ਵਿਚਾਰ ਨਹੀਂ ਕਰਦਾ, ਤੇ ਮਨ ਵਿੱਚ ਬੜਾ ਡਾਢਾ ਰੋਸ ਕਰਦਾ ਹੈ, ਬੜਾ ਹੀ ਦੁੱਖ ਮਨਾਉਂਦਾ ਹੈ, ਬੜਾ ਹੀ ਪਛਤਾਉਂਦਾ ਹੈ ਕਿ ਮੇਰੀ ਜਿਹੜੀ ਮੈਨੂੰ ਦਿੱਤੀ ਹੋਈ ਚੀਜ਼ ਸੀ ਵਾਪਸ ਲੈ ਲਈ। ਕਹਿੰਦੇ ਹੁਣ ਇਹ ਜਿਹੜੀ ਗੱਲਾਂ ਨੇ ਬੜੀਆਂ ਔਖੀਆਂ ਹੁੰਦੀਆਂ ਨੇ, ਕਿਸੇ ਦਾ ਕੋਈ ਧੀ ਪੁੱਤ ਚੜ੍ਹਾਈ ਕਰ ਜਾਏ ਤੇ ਮਨ ਵਿੱਚ ਬੜਾ ਰੋਸ ਹੁੰਦਾ ਹੈ। ਪਰ ਮਹਾਰਾਜ ਕਹਿੰਦੇ ਕਿ ਇਹ ਜਿਹੜੀਆਂ ਅਮਾਨਤ ਵਸਤੂਆਂ ਦਿੱਤੀਆਂ ਨੇ ਗੁਰੂ ਸਾਹਿਬ ਨੇ, ਜੋ ਵਾਪਸ ਲੈ ਲੈਣ, ਜਿਸ ਕੀ ਵਸਤ ਸੋਈ ਲੈ ਜਾਏਗਾ। ਰੋਸ ਕਿਸੇ ਸਿਉ ਕੀਜੈ, ਕਿਹਦੇ ਨਾਲ ਰੋਸ ਕਰੋ, ਉਹਦੀ ਵਸਤ ਸੀ ਉਹ ਲੈ ਗਿਆ। ਮਹਾਰਾਜ ਦੀ ਬਾਣੀ ਕਹਿੰਦੀ ਬਿਰਖੇ ਹੇਠ ਸਭ ਜੰਤ ਇਕੱਠੇ, ਇੱਕ ਪੇੜ ਥੱਲੇ ਸਾਰੇ ਜੰਤ ਜਿਹੜੇ ਨੇ ਇਕੱਠੇ ਹੋਏ। ਇੱਕ ਤੱਤੇ ਇੱਕ ਬੋਲਣ ਮਿੱਠੇ, ਕੋਈ ਤੱਤੇ ਹੁੰਦੇ ਨੇ, ਕੋਈ ਮਿੱਠਾ ਬੋਲਦੇ ਨੇ। ਅਸਤ ਉਦੋਤ ਪਿਆ, ਜਦੋਂ ਜਿਹੜਾ ਸੂਰਜ ਹੈ ਉਹ ਡੁੱਬ ਗਿਆ, ਉੱਠ ਚਲੇ ਸਾਰੇ ਜਿਹੜੇ ਨੇ ਉੱਠ ਕੇ ਚਲੇ ਗਏ। ਜਦੋਂ ਜਿਵੇਂ ਜਿਵੇਂ ਉਹਨਾਂ ਦੀ ਉਮਰ ਖਤਮ ਹੋਈ, ਜਿਉਂ ਜਿਉਂ ਔਧ ਵਿਹਾਣੀਆਂ। ਤੇ ਇਹਦੇ ਵਿੱਚ ਫਿਰ ਰੋਸ ਹੀ ਕੀ ਕਰੀਏ? ਇੱਕ ਘਰ ਵਿੱਚ ਜਾਣ ਜਾਣੋ, ਇੱਕ ਇੱਕ ਬਿਰਖੇ ਹੇਠ ਸਭ ਜੰਤ ਇਕੱਠੇ, ਵੀ ਬਿਰਖ ਦੇ ਹੇਠ ਸਾਰੇ ਅਸੀਂ ਇਕੱਠੇ ਹੋਏ, ਸਗੇ ਸੰਬੰਧੀ ਬਣੇ। ਤੇ ਮਹਾਰਾਜ ਕਹਿੰਦੇ ਜਦੋਂ ਵਾਰੀ ਆਈ, ਜਿਉਂ-ਜਿਉਂ ਔਧ ਵਿਹਾਣੀਆਂ, ਜਿਵੇਂ ਜਿਵੇਂ ਦਿੱਤੀ ਹੋਈ ਉਮਰ ਖਤਮ ਹੁੰਦੀ ਗਈ, ਸਭ ਉੱਠ ਕੇ ਚਲੇ ਗਏ। ਤੇ ਫਿਰ ਇਹਦੇ ਵਿੱਚ ਰੋਸ ਕੀ ਕਰਨਾ ਹੈ? ਰੋਸ ਕਰਨ ਦੀ ਬਾਤ ਨਹੀਂ ਹੈ। ਪਰ ਮਹਾਰਾਜ ਕਹਿੰਦੇ ਤੂੰ ਐਨਾ ਪਿੱਟ ਸਿਆਪਾ ਕਰਦਾ ਹੈ, ਐਨਾ ਰੋਸ ਕਰਦਾ ਹੈ ਕਿ ਤੂੰ ਪਰਮਾਤਮਾ ਨੂੰ ਭੰਡਣ ਲੱਗ ਜਾਂਦਾ ਹੈ। ਕਈ ਵਾਰੀ ਤੂੰ ਬਹੁਤ ਗਲਤ ਗਲਤ ਅਪਸ਼ਬਦ ਵੀ ਕਹਿੰਦਾ ਹੈ, ਤੂੰ ਸ਼ੁਕਰ ਤੇ ਕਦੀ ਨਹੀਂ ਕੀਤਾ ਹੁੰਦਾ, ਪਰ ਉਲਾਮੇ ਮਿਹਣੇ ਬੜੇ ਕਰਦਾ ਹੈ। ਉਹ ਉਲਾਮੇ ਮਿਹਣੇ ਤੇ ਕਾਰਨ ਨਹੀਂ ਬਣ ਜਾਂਦੇ ਕਿ ਅਗਲੇ ਜਨਮ ਤੈਨੂੰ ਦਾਤ ਹੀ ਨਹੀਂ ਮਿਲਦੀ, ਅਗਲੇ ਜਨਮ ਫਿਰ ਤੈਨੂੰ ਪੁੱਤਰ ਧੀ ਮਿਲਿਆ ਹੀ ਨਹੀਂ ਹੁੰਦਾ। ਮਹਾਰਾਜ ਕਹਿੰਦੇ ਕਿਉਂਕਿ ਸ਼ੁਕਰ ਤੇ ਕੀਤਾ ਨਹੀਂ ਹੁੰਦਾ, ਉਲਾਮੇ ਮਿਹਣੇ ਬੜੇ ਦਿੱਤੇ ਹੁੰਦੇ ਨੇ। ਮਹਾਰਾਜ ਇਸ ਤਰ੍ਹਾਂ ਸਮਝਾਣਾ ਕਰ ਰਹੇ ਕਿ ਸ਼ੁਕਰ ਵਿੱਚ ਆਇਆ ਕਰ। ਮਹਾਰਾਜ ਕਹਿੰਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਕਰ। ਅਗਿਆਨੀ ਮਨ ਰੋਸ ਕਰੇ, ਕਿ ਰੋਸ ਨਾ ਕਰਿਆ ਕਰ, ਆਪਣੀ ਪ੍ਰਤੀਤ ਆਪ ਹੀ ਖੋਵੇ। ਐਵੇਂ ਜਿਹੜਾ ਰੋਸ ਕਰ ਕਰਕੇ ਨਾ, ਅਪਸ਼ਬਦ ਕਹਿ ਕੇ, ਦਿੱਤੇ ਹੋਏ ਦਾਤਾਰ ਦੀ ਨਿੰਦਾ ਕਰਕੇ ਆਪਣਾ ਵਿਸ਼ਵਾਸ ਜਿਹੜਾ ਉਹ ਆਪ ਹੀ ਗਵਾ ਲੈਂਦਾ ਹੈ। ਅਸੀਂ ਕਿਸੇ ਨੂੰ ਚੀਜ਼ਾਂ ਦਿੱਤੀਆਂ ਹੋਣ, ਅਸੀਂ ਕਹੀਏ ਵੀ ਤੁਸੀਂ ਸਾਡੇ ਕੋਲ ਵਰਤਣ ਵਾਸਤੇ ਸਾਡੀ ਗੱਡੀ ਲਿੱਤੀ ਸੀ, ਸਾਨੂੰ ਲੋੜ ਹੈਗੀ ਦੇ ਦਿਓ, ਅਗਲਾ ਰੋਸ ਕਰਨ ਲੱਗ ਜਾਏ ਤੇ ਅਗਲੀ ਵਾਰੀ ਗੱਡੀ ਮੰਗਣ ਆਏਗਾ, ਅਸੀਂ ਨਹੀਂ ਦਾਂਗੇ। ਉਹਨੇ ਆਪਣਾ ਵਿਸ਼ਵਾਸ ਸਾਡੇ ਕੋਲੋਂ ਗਵਾ ਲਿੱਤਾ। ਤੇ ਮਹਾਰਾਜ ਕਹਿੰਦੇ ਆਪਣੀ ਪ੍ਰਤੀਤ ਆਪ ਹੀ ਖੋਵੇ। ਪਰਮਾਤਮਾ ਨੇ ਜਿਹੜਾ ਵਿਸ਼ਵਾਸ ਕੀਤਾ, ਜਦੋਂ ਮੰਗਣ ਆਇਆ ਸੀ, ਜਦੋਂ ਮੰਗਤਾ ਬਣ ਕੇ ਆਇਆ ਸੀ ਹੱਥ ਜੋੜ ਕੇ, ਪਰਮਾਤਮਾ ਨੇ ਵਿਸ਼ਵਾਸ ਕੀਤਾ, ਦਾਤ ਦਿੱਤੀ, ਉਹਦਾ ਇਸਤੇਮਾਲ ਵੀ ਸਹੀ ਨਹੀਂ ਕੀਤਾ, ਤੇ ਜਦੋਂ ਵਾਪਸ ਲਿੱਤੀ ਤੇ ਫਿਰ ਮਹਾਰਾਜ ਕਹਿੰਦੇ ਜਦੋਂ ਖਤਮ ਵਾਪਸ ਲਿੱਤੀ ਤੇ ਤੂੰ ਰੋਸ ਕੀਤਾ। ਫਿਰ ਮਹਾਰਾਜ ਕਹਿੰਦੇ ਆਪਣੀ ਜਿਹੜਾ ਵਿਸ਼ਵਾਸ ਹੈ ਉਹ ਗਵਾ ਲਿੱਤਾ, ਬਹੁਰ ਉਸਕਾ ਵਿਸ਼ਵਾਸ ਨਾ ਹੋਵੇ। ਫਿਰ ਉਹਦੇ ਉੱਪਰ ਦੁਬਾਰਾ ਵਿਸ਼ਵਾਸ ਕਰਕੇ ਮਹਾਰਾਜ ਕਹਿੰਦੇ ਫਿਰ ਉਹ ਦਾਤ ਨਹੀਂ ਮਿਲਦੀ, ਫਿਰ ਹੋਰ ਢਿੱਲ ਪੈ ਜਾਂਦੀ। ਜਦੋਂ ਦੁਬਾਰਾ ਨੱਕ ਰਗੜਦਾ ਹੈ ਨਾ, ਫਿਰ ਢਿੱਲ ਪੈਂਦੀ ਅਗਲੇ ਜਨਮਾਂ ਵਿੱਚ, ਫਿਰ ਨਹੀਂ ਮਿਲਦੀ। ਕਿਉਂ? ਕਿਉਂਕਿ ਆਪਣਾ ਵਿਸ਼ਵਾਸ ਗਵਾ ਲਿੱਤਾ। ਆਪਣੀ ਪ੍ਰਤੀਤ ਆਪ ਹੀ ਖੋਵੇ, ਇੰਜ ਜਾਣੋ ਜਿਵੇਂ ਆਪਣਾ ਕੀਤਾ ਹੋਇਆ ਵਿਸ਼ਵਾਸ ਮਹਾਰਾਜ ਤੇ ਖੋ ਲਿੱਤਾ। ਹੁਣ ਵਿਸ਼ਵਾਸ ਨਹੀਂ ਕਰਦਾ ਕਿ ਮਹਾਰਾਜ ਨੇ ਮੇਰੇ ਮੇਰੇ ਨਾਲ ਇਸ ਤਰ੍ਹਾਂ ਕੀਤਾ, ਮੇਰੇ ਮਤਲਬ ਮੇਰੇ ਨਾਲ ਹੀ ਇੰਜ ਕਰਨਾ ਸੀ। ਆਪਣਾ ਜਿਹੜਾ ਵਿਸ਼ਵਾਸ ਹੈ, ਸ਼ਰਧਾ ਦਾ ਅਕੀਦਾ ਹੈ, ਉਹ ਘਟਾ ਲਿੱਤਾ। ਬਹੁਰ ਉਸਕਾ ਵਿਸ਼ਵਾਸ ਨਾ ਹੋਵੇ। ਫਿਰ ਮਹਾਰਾਜ ਕਹਿੰਦੇ ਉਹਦੇ ਉੱਪਰ ਫਿਰ ਕੋਈ ਹੋਰ ਵੀ ਵਿਸ਼ਵਾਸ ਨਹੀਂ ਕਰਦਾ। ਕਿਉਂ? ਉਹਦੇ ਅੰਦਰੋਂ ਦੀ ਵਾਈਬਸ ਹੀ ਐਸੀਆਂ ਨਿਕਲਦੀਆਂ ਨੇ। ਮਹਾਰਾਜ ਕਿਰਪਾ ਕਰਕੇ ਸਮਝਾਉਂਦੇ ਕਿ ਜਦ ਜਿਹੜਾ ਭਾਣਾ ਹੈ ਉਹਨੂੰ ਮਿੱਠਾ ਕਰਕੇ ਮੰਨਣਾ ਹੈ। ਜਿਸ ਕੀ ਵਸਤ ਤਿਸ ਆਗੇ ਰਾਖੈ, ਜੇ ਦਿੱਤੀ ਹੋਈ ਵਸਤ ਮਹਾਰਾਜ ਨੇ ਜਿੰਨੀ ਮਾਇਆ ਦਿੱਤੀ ਹੈ, ਜੇ ਉਹਦੇ 'ਚ ਕੋਈ ਚੰਗਾ ਕਾਰਜ ਵੀ ਕਰਦਾ ਹੈ, ਜੇ ਇਹ ਕਹੇ ਕਿ ਮਹਾਰਾਜ ਆਪ ਜੀ ਦੀ ਦਿੱਤੀ ਹੋਈ ਮਾਇਆ ਚੋਂ, ਅਸੀਂ ਕਹਿੰਦੇ ਮਹਾਰਾਜ ਆਪ ਜੀ ਦੇ ਦਿੱਤੇ ਹੋਏ ਪਵਿੱਤਰ ਖਜ਼ਾਨਿਆਂ ਚੋਂ ਆਪ ਜੀ ਦੇ ਸਨਮੁਖ ਕੜਾ ਪ੍ਰਸ਼ਾਦ ਦੀ ਦੇਗ ਸੱਜ ਕੇ ਹਾਜ਼ਰ ਹੈ, ਆਪ ਜੀ ਦੇ ਬਖਸ਼ੇ ਹੋਏ ਖਜ਼ਾਨਿਆਂ ਚੋਂ। ਜੇ ਮਹਾਰਾਜ ਇਸ ਤਰ੍ਹਾਂ ਆਪਣੀ ਜਿਹੜੀ ਬਾਣੀ ਰੱਖੇ, ਮਨ ਦੀ ਭਾਵਨਾ ਰੱਖੇ ਕਿ ਗੁਰੂ ਸਾਹਿਬ ਆਪ ਜੀ ਦੇ ਬਖਸ਼ੇ ਹੋਏ ਖਜ਼ਾਨਿਆਂ ਵਿੱਚੋਂ ਮਹਾਰਾਜ ਆਪ ਜੀ ਨੇ ਦਾਤਾਂ ਬਖਸ਼ੀਆਂ ਨੇ, ਤੇ ਫਿਰ ਫਿਰ ਕੀ ਹੁੰਦਾ ਹੈ? ਜਿਸ ਕੀ ਬਸਤ ਤਿਸ ਆਗੇ ਰੱਖੈ, ਪ੍ਰਭ ਕੀ ਆਗਿਆ ਮਾਨੈ ਮਾਤੇ। ਜਿਹੜਾ ਖਿੜੇ ਮੱਥੇ ਐਂਜ ਹੱਸ ਕੇ ਮਹਾਰਾਜ ਦੀ ਆਗਿਆ ਮੰਨੇ। ਜਿਵੇਂ ਬਿਭੋਰ ਸਾਹਿਬ ਨਾ ਜਦੋਂ ਜੰਗ ਹੋਇਆ ਨਾ, ਤੇ ਬਿਭੋਰ ਸਾਹਿਬ ਦੀ ਜਿਹੜੀ ਰਾਣੀ ਜਿੱਥੇ ਮਹਾਰਾਜ ਨੇ ਚੌਪਈ ਸਾਹਿਬ ਦਾ ਪਾਠ ਉਚਾਰਿਆ ਨਾ, ਉੱਥੇ ਦੀ ਜਿਹੜੀ ਰਾਣੀ ਹੈ ਉਹਦਾ ਪੁੱਤਰ ਜਿਹੜਾ ਜੰਗ ਵਿੱਚ ਸ਼ਹੀਦ ਹੋ ਗਿਆ।
ਤੇ ਜਦੋਂ ਜੰਗ ਖਤਮ ਹੋ ਜਾਂਦਾ ਸੀ ਤੇ ਮਹਾਰਾਜ ਦਰਬਾਰ ਸਜਾ ਕੇ ਨਾ ਸਾਰਿਆਂ ਨੂੰ ਇਨਾਮ ਵੰਡਿਆ ਕਰਦੇ ਸੀ ਵੀ ਜਿਹਨੇ ਜਿਹਨੇ ਜੋ ਜੋ ਪੁਰਸ਼ਾਰਥ ਕਰਕੇ ਵਿਖਾਇਆ ਹੈ। ਤੇ ਜਦੋਂ ਬਿਭੋਰ ਦੀ ਰਾਣੀ ਸਾਹਮਣੇ ਆਏ ਤੇ ਮਹਾਰਾਜ ਨੇ ਪਰਖ ਕਰਨ ਵਾਸਤੇ ਕਿਹਾ ਵੀ ਸਾਨੂੰ ਬਹੁਤ ਅਫਸੋਸ ਹੈ। ਮਹਾਰਾਜ ਨੇ ਅਫਸੋਸ ਦੇ ਵਚਨ ਕਹੇ। ਮਹਾਰਾਜ ਕਹਿੰਦੇ ਸਾਨੂੰ ਬੜਾ ਅਫਸੋਸ ਹੈ ਕਿ ਅਸੀਂ ਤੇਰਾ ਪੁੱਤਰ ਜਿਹੜਾ ਹੈ ਉਹ ਜੰਗ ਵਿੱਚ ਬਚਾ ਨਹੀਂ ਸਕੇ। ਐਸਾ ਤਾਂ ਨਹੀਂ ਹੋ ਸਕਦਾ ਸੀ ਕਿ ਮਹਾਰਾਜ ਬਚਾਉਣਾ ਚਾਹੁੰਦੇ ਜਾਂ ਨਹੀਂ ਬਚਾ ਸਕਦੇ, ਜੋ ਵੀ ਜਿਵੇਂ ਮਹਾਰਾਜ ਦੀ ਲੀਲਾ। ਮਹਾਰਾਜ ਕਹਿੰਦੇ ਸਾਨੂੰ ਬੜਾ ਅਫਸੋਸ ਹੈ, ਅਸੀਂ ਤੇਰਾ ਪੁੱਤਰ ਜੰਗ ਦੇ ਮੈਦਾਨ 'ਚ ਬਚਾ ਨਹੀਂ ਸਕੇ। ਤੇ ਮਹਾਰਾਜ ਨੂੰ ਕਹਿੰਦੀ, ਮਹਾਰਾਜ ਆਪ ਜੀ ਦੀ ਕਿਰਪਾ ਨਾਲ ਆਪ ਜੀ ਦਾ ਹੀ ਲਾਲ ਸੀ, ਆਪ ਜੀ ਦੇ ਦਰ ਘਰ ਦੇ ਲੇਖੇ ਲੱਗ ਗਏ, ਕੁਰਬਾਨ ਹੋ ਗਏ, ਆਪ ਜੀ ਦੀ ਕਿਰਪਾ ਹੈ ਕਿ ਸਕਾਰਥਾ ਹੋ ਗਿਆ ਉਹਦਾ ਜੀਵਨ। ਆਪਣੀ ਜਿਹੜਾ ਜਿਹੜਾ ਜੀਵਨ ਉਹਨੂੰ ਮਿਲਿਆ ਸੀ ਉਹ ਲਾਹਾ ਉਹਨੇ ਪੂਰਾ ਖਟਿਆ ਹੈ। ਪ੍ਰਭ ਕੀ ਆਗਿਆ ਮਾਨੇ ਮਾਥੇ, ਖਿੜੇ ਮੱਥੇ ਮਹਾਰਾਜ ਦੀ ਆਗਿਆ ਮੰਨੀ। ਜਦੋਂ ਮਹਾਰਾਜ ਨੇ ਇੰਜ ਵੇਖਿਆ ਤੇ ਫਿਰ ਮਹਾਰਾਜ ਕਹਿੰਦੇ ਨੇ ਉਸ ਤੇ ਚੌਗਨ ਕਰੇ ਨਿਹਾਲ। ਉਸ ਤੋਂ ਚੌਗਣਾ ਕਰਕੇ ਮਹਾਰਾਜ ਦਿੰਦੇ ਨੇ ਤੇ ਨਿਹਾਲ ਕਰ ਦਿੰਦੇ ਨੇ। ਮਹਾਰਾਜ ਖੁਸ਼ ਹੋ ਕੇ ਕਹਿੰਦੇ ਰਾਣੀ ਤੇਰੇ ਚਾਰ ਪੁੱਤਰ ਹੋਣਗੇ। ਇਸ ਤਰ੍ਹਾਂ ਮਹਾਰਾਜ ਨੇ ਉਹਦੇ ਚਾਰ ਪੁੱਤਰ ਹੋਏ, ਉਹ ਚਾਰਾਂ ਪੁੱਤਰਾਂ ਨੂੰ ਉਹਨੂੰ ਅੰਮ੍ਰਿਤ ਦੀ ਦਾਤ ਦਵਾ ਕੇ ਤੇ ਖਾਲਸੇ ਸਜਾਇਆ ਤੇ ਗੁਰੂ ਘਰ ਦੇ ਲੜ ਲਾਇਆ। ਪ੍ਰਭ ਕੀ ਆਗਿਆ ਮਾਨੇ ਮਾਥੇ ਉਸ ਤੇ ਚੌਗਨ ਕਰੇ ਨਿਹਾਲ। ਮਹਾਰਾਜ ਕਹਿੰਦੇ ਚੌਗਣਾ ਕਰਕੇ ਮਹਾਰਾਜ ਦਿੰਦੇ ਨੇ ਜੇ ਖੜੇ ਮੱਥੇ ਮਹਾਰਾਜ ਦੀ ਆਗਿਆ ਮੰਨੀ ਜਾਵੇ ਤਾਂ। ਜੋ ਮਹਾਰਾਜ ਨੇ ਦਾਤਾਂ ਦਿੱਤੀਆਂ ਨੇ, ਜੇ ਕੋਈ ਮਾੜਾ ਸਮਾਂ ਵੀ ਆਇਆ ਹੈ ਤੇ ਉਹ ਕਿਉਂ ਆਇਆ ਹੈ ਕਿ ਸਾਡੇ ਜਿਹੜੇ ਪੁੰਨ ਨੇ ਉਹ ਫੇਰ ਬਦਲ ਗਏ ਨੇ, ਪੁੰਨ ਖਤਮ ਹੋ ਗਏ ਨੇ, ਤਾਂ ਕਰਕੇ ਤੁਸੀਂ ਪੁੰਨਾਂ ਦੀ ਕਮਾਈ ਨਹੀਂ ਕਰ ਰਹੇ ਹੋ। ਆਪਣਾ ਜੀਵਨ ਚੈੱਕ ਕਰੋ ਕਿ ਅਸੀਂ ਪੁੰਨ ਕਮਾ ਵੀ ਰਹੇ ਹਾਂ ਨਾਲ ਨਾਲ ਕਿ ਖਾਲੀ ਖਰਚੇ ਤੇ ਹੀ ਬੈਠੇ ਹੋਏ ਹਾਂ। ਫਿਰ ਇੱਕ ਦਿਨ ਤੇ ਖਤਮ ਹੋਣਗੇ ਤੇ ਫਿਰ ਜਿਹੜੇ ਉਹ ਜਿਹੜੇ ਸੁੱਖ ਮਿਲੇ ਨੇ ਉਹ ਵੀ ਖਤਮ ਹੋ ਜਾਣਗੇ। ਮਹਾਰਾਜ ਕਹਿੰਦੇ ਜੇ ਆਗਿਆ ਨੂੰ ਸੱਤ ਕਰਕੇ ਮੰਨਿਆ ਜਾਏ, ਮਹਾਰਾਜ ਨੇ ਆਪ ਆਪਣੇ ਚਾਰੋਂ ਪੁੱਤਰ ਕੁਰਬਾਨ ਕਰਕੇ ਆਗਿਆ ਨੂੰ ਸੱਤ ਕਰਕੇ ਖਿੜੇ ਮੱਥੇ ਮੰਨਿਆ ਤੇ ਸਾਡੇ ਵੱਲ ਇਸ਼ਾਰਾ ਕਰਕੇ ਕਿਹਾ ਸੀ ਜਬ ਜੀਵਤ ਕਈ ਹਜ਼ਾਰ, ਕਿ ਕੀ ਹੋਇਆ ਇਹ ਚਾਰ ਚਲੇ ਗਏ, ਕਈ ਹਜ਼ਾਰਾਂ ਹੀ ਜੀਵਤ ਬੈਠੇ ਨੇ, ਉਸ ਤੇ ਚੌਗਨ ਕਰੇ ਨਿਹਾਲ। ਨਾਨਕ ਸਾਹਿਬ ਸਦਾ ਦਿਆਲ। ਉਹ ਦਿਆਲਤਾ ਦਾ ਘਰ ਹੈ ਸਾਹਿਬ, ਉਹਦਾ ਸਰੂਪ ਹੈ ਦਿਆਲਤਾ ਦਾ, ਪ੍ਰੇਮ ਦਾ, ਨਿਮਰਤਾ ਦਾ, ਕਰੁਣਾ ਦਾ। ਤੇ ਮਹਾਰਾਜ ਕਹਿੰਦੇ ਫਿਰ ਉਹ ਜਿਹੜਾ ਸਾਹਿਬ ਦਿਆਲੂ ਹੈ ਨਾ, ਜਦੋਂ ਉਹਦੀ ਆਗਿਆ ਨੂੰ ਹੱਸ ਕੇ ਮੰਨਦੇ ਆ ਤੇ ਫਿਰ ਉਹਦੀ ਦਿੱਤੀ ਹੋਈ ਦਾਤ ਉਹਦੇ ਅੱਗੇ ਉਹਦੇ ਚਰਨਾਂ ਵਿੱਚ ਹੀ ਰੱਖਦੇ ਆ। ਅਸੀਂ ਇਹ ਜਾਣਦੇ ਆ ਕਿ ਮਹਾਰਾਜ ਅਸੀਂ ਵੀ ਤੇਰੇ ਆ ਤੇ ਸਾਰੀਆਂ ਜਿਹੜੀਆਂ ਬਰਕਤਾਂ ਆਪ ਜੀ ਨੇ ਦਿੱਤੀਆਂ ਨੇ ਉਹ ਵੀ ਤੁਹਾਡੀਆਂ ਹੀ ਨੇ। ਕਿਰਪਾ ਕਰੋ ਸਦਾ ਆਪਣੀ ਦਇਆ ਵਿੱਚ, ਆਪਣੀ ਕਰੁਣਾ ਵਿੱਚ, ਆਪਣੀ ਸ਼ਰਨ ਵਿੱਚ ਰੱਖੋ। ਤੇ ਉਹ ਦਿਆਲਤਾ ਵਾਲੇ ਮਹਾਰਾਜ ਉਸ ਤੇ ਚੌਗਨ ਕਰੇ ਨਿਹਾਲ। ਜੋ ਸ਼ੁਕਰ ਕਰਦੇ ਨੇ ਉਹਨਾਂ ਨੂੰ ਹੋਰ ਦਾਤਾਂ ਮਿਲਦੀਆਂ ਨੇ ਜੀ। ਐਵੇਂ ਦੀ ਗਾਥਾਵਾਂ ਵੀ ਹੈਗੀਆਂ ਨੇ, ਜਿਹੜਾ ਸ਼ੁਕਰ ਕਰ ਰਿਹਾ ਸੀ ਉਹਦੇ ਭਾਗਾਂ 'ਚ ਨਹੀਂ ਲਿਖਿਆ ਸੀ ਤਾਂ ਵੀ ਉਹਨੂੰ ਮਿਲ ਗਿਆ। ਕਹਿੰਦੇ ਸ਼ੁਕਰ ਬੜਾ ਕਰਦਾ ਹੈ, ਉਹਦੇ ਘਰ ਰਿਜ਼ਕ ਦੇ ਜਿਹੜੇ ਨੇ ਅੰਬਾਰ ਲੱਗਣੇ ਸ਼ੁਰੂ ਹੋ ਗਏ। ਤੇ ਜਿਹੜਾ ਸ਼ੁਕਰ ਨਹੀਂ ਕਰਦਾ ਸੀ ਉਹਦੇ ਕਰਮਾਂ 'ਚ ਲਿਖਿਆ ਹੋਇਆ ਉਹ ਜਲਦੀ ਖਤਮ ਹੋ ਗਿਆ, ਸਪੀਡ ਨਾਲ ਖਤਮ ਹੋ ਗਿਆ। ਅਪਨ ਅਨੇਕ ਭਾਂਤ ਮਾਇਆ ਕੇ ਹੇਤ। ਮਹਾਰਾਜ ਕਹਿੰਦੇ ਕਿੰਨੇ ਹੀ ਯਤਨ ਕਰਦਾ ਹੈ ਮਾਇਆ ਦੇ ਕਾਰਨ, ਮਾਇਆ ਨੂੰ ਪਿਆਰ ਕਰਦਾ ਹੈ, ਅਨੇਕ ਭਾਂਤ ਬੜੇ ਯਤਨ ਕਰਦਾ ਹੈ ਕਿ ਮਾਇਆ ਕਮਾ ਲਾਂ, ਮਾਇਆ ਨੂੰ ਸਾਂਭ ਕੇ ਰੱਖਾਂ, ਮਾਇਆ ਨੂੰ ਕਿਸੇ ਦੀ ਨਜ਼ਰ ਨਾ ਲੱਗੇ, ਲੁਕੋ ਕੇ ਰੱਖਾਂ। ਸਰਪਰ ਹੋਵਤ ਜਾਨ ਅਨੇਤ। ਇਹ ਨਹੀਂ ਜਾਣਦਾ ਕਿ ਇਹ ਨਿਤ ਨਹੀਂ ਰਹਿਣ ਵਾਲੀ, ਅਨੇਤ ਨਿਤ ਨਹੀਂ ਰਹਿਣ ਦੀ। ਇਹਨੇ ਸਰਪਰ ਨਿਸ਼ਚਾ ਕਰਕੇ ਨਹੀਂ ਜਾਣਦਾ, ਜ਼ਰੂਰ ਇਹ ਸੱਚ ਗੱਲ ਹੈ, ਸਰਪਰ ਹੋਵਤ ਵੀ ਇਹਨੇ ਚਲੇ ਹੀ ਜਾਣਾ, ਇਹਨੇ ਨਿਤ ਨਹੀਂ ਰਹਿਣਾ ਸਾਡੇ ਪਾਸ। ਹਰ ਇੱਕ ਚੀਜ਼ ਦੀ ਬੁਨਿਆਦ ਹੁੰਦੀ ਹੈ। ਤੁਸੀਂ ਪੱਕੀ ਤੋਂ ਪੱਕੀ ਬਿਲਡਿੰਗ ਵੀ ਬਣਾ ਦਿਓ, ਉਹਦੀ ਬੁਨਿਆਦ ਹੈ ਕਿ ਸੌ ਸਾਲ, ਡੇਢ ਸੌ ਸਾਲ, ਹਰ ਚੀਜ਼ ਤੇ ਉਹਦੀ ਐਕਸਪਾਇਰੀ ਡੇਟ ਲਿਖੀ ਹੈ। ਸਾਡੇ ਤੇ ਵੀ ਲਿਖੀ ਹੈ ਸਾਡੇ ਐਕਸਪਾਇਰੀ ਡੇਟ ਕੀ ਹੈ। ਮਹਾਰਾਜ ਕਹਿੰਦੇ ਅਨੇਕ ਭਾਂਤ ਮਾਇਆ ਕੇ ਹੇਤ ਸਰਪਰ ਹੋਵਤ ਜਾਨ ਅਨੇਤ। ਨਹੀਂ ਜਾਣਦਾ ਕਿ ਇਹਨੇ ਨਿਤ ਨਹੀਂ ਰਹਿਣਾ, ਇਹ ਜ਼ਰੂਰ ਕਰਕੇ ਜਾਣਨਾ ਕਰ ਕਿ ਕਿਸੇ ਵੀ ਚੀਜ਼ ਨੇ ਨਿਤ ਨਹੀਂ ਰਹਿਣਾ। ਜੀ ਮਹਾਰਾਜ ਜਦੋਂ ਮਾਤਾ ਗੁਜਰ ਕੌਰ ਜੀ ਨੂੰ ਪੱਤਰ ਲਿਖਿਆ ਜਿਹਦੇ ਵਿੱਚ ਸ਼ਲੋਕ ਲਿਖਿਆ, ਤੇ ਮਹਾਰਾਜ ਨੇ ਕਿਹਾ ਨਾ ਕਿ ਜਿਹੜੀ ਹੋਣੀ ਹੈ ਉਹਨੇ ਤੇ ਹੋਣਾ ਹੀ ਹੈ, ਅਨਹੋਣੀ ਹੋਏ ਤੇ ਮਨ ਵਿੱਚ ਤੁਸੀਂ ਉਹ ਕਰੋ ਨਾ, ਦੁੱਖ ਮੰਨੋ, ਤੇ ਜਿਹੜੀ ਹੋਣੀ ਹੈ ਉਹਨੇ ਜ਼ਰੂਰ ਹੀ ਹੋਣਾ ਹੈ। ਇਸ ਕਰਕੇ ਆਪਣੇ ਮਨ ਵਿੱਚ ਕੋਈ ਰੋਸ, ਦੁੱਖ ਜਾਂ ਸ਼ੰਕਾ ਨਾ ਰੱਖੋ। ਬਿਰਖ ਕੀ ਛਾਇਆ ਸਿਉ ਰੰਗ ਲਾਵੇ। ਮਹਾਰਾਜ ਦ੍ਰਿਸ਼ਟਾਂਤ ਦੇ ਕੇ ਸਮਝਾਉਂਦੇ, ਪੇੜ ਦੀ ਛਾਂ ਨਾਲ ਨਾ ਉਹ ਪ੍ਰੇਮ ਕਰਦੇ ਹੋ ਤੁਸੀਂ, ਉਹ ਬਿਨਸੈ ਉਹ ਮਨ ਪਛਤਾਵੇ। ਜਦੋਂ ਪੇੜ ਦੀ ਛਾਂ ਚਲੀ ਜਾਂਦੀ ਹੈ ਤੇ ਫਿਰ ਮਨ ਵਿੱਚ ਜਿਹੜਾ ਬੜਾ ਹੀ ਪਛਤਾਵਾ ਲੱਗਦਾ ਹੈ। ਪੇੜ ਦੀ ਛਾਂ ਨੇ ਤੇ ਜਾਣਾ ਹੀ ਹੈ ਨਾ, ਜਿਵੇਂ ਸੂਰਜ ਘੁੰਮੇਗਾ ਪੇੜ ਦੀ ਛਾਂ ਘੁੰਮ ਵੀ ਜਾਏਗੀ, ਬਦਲ ਵੀ ਜਾਏਗੀ ਤੇ ਉਸ ਤੋਂ ਬਾਅਦ ਖਤਮ ਵੀ ਹੋ ਜਾਏਗੀ। ਜਿਹਨੇ ਛਾਂ ਨਾਲ ਪਿਆਰ ਕੀਤਾ ਹੈ ਉਹ ਫਿਰ ਬਾਅਦ ਚੋਂ ਪਛਤਾਏਗਾ ਹੀ। ਇਹਨੂੰ ਐਵੇਂ ਜਾਣੋ ਕਿ ਬਿਰਖ ਕੌਣ ਨੇ? ਵਾਹਿਗੁਰੂ ਜੀ ਆਪ ਨੇ। ਤੇ ਛਾਇਆ ਕੀ ਏ? ਮਾਇਆ। ਉਹਨਾਂ ਦੀ ਛਾਂ ਹੈ ਜਿਹੜੀ ਮਾਇਆ ਹੈ। ਮਹਾਰਾਜ ਕਹਿੰਦੇ ਪੇੜ ਨਾਲ ਨੇਹ ਨਾ ਕਰਕੇ ਛਾਂ ਨਾਲ ਜਿਹਨੇ ਪਿਆਰ ਕੀਤਾ ਹੈ, ਫਿਰ ਜਦੋਂ ਛਾਂ ਚਲੀ ਜਾਏਗੀ ਫਿਰ ਉਹ ਜਿਹੜਾ ਮਨ ਵਿੱਚ ਬੜਾ ਹੀ ਪਛਤਾਵਾ ਲੱਗੇਗਾ ਕਿ ਮੈਂ ਛਾਂ ਨਾਲ ਪਿਆਰ ਕੀਤਾ ਸੀ, ਕਿਉਂਕਿ ਛਾਂ ਨੇ ਤੇ ਘੁੰਮਣਾ ਵੀ ਹੈ। ਪਹਿਲੇ ਪੂਰਬ ਵਿੱਚ ਜਾਂਦੀ ਹੈ ਤੇ ਪੱਛਮ ਜਾਂਦੀ ਹੈ, ਅੱਗੇ ਜਾਂਦੀ ਹੈ, ਫਿਰ ਪਿੱਛੇ ਜਾਂਦੀ ਹੈ, ਤੇ ਫਿਰ ਮਨ ਵਿੱਚ ਜਿਹੜਾ ਹੈ ਉਹ ਬੜਾ ਪਛਤਾਵਾ ਲੱਗਦਾ ਹੈ। ਤੁਸੀਂ ਕਿੰਨੀ ਵਾਰ ਦੇਖਿਆ ਪੂਰੀ ਜ਼ਿੰਦਗੀ ਕਈਆਂ ਦੇ ਪਛਤਾਵੇ 'ਚ ਬੀਤ ਜਾਂਦੀ ਹੈ। ਜਿਹੜੇ ਪੁਰਾਣੇ ਲੋਕ ਸੀ ਉਹ ਇਹੀ ਦੱਸਦੇ ਰਹਿੰਦੇ ਸੀ, ਅਸੀਂ ਪਾਕਿਸਤਾਨ ਸੀ, ਬੜੇ ਅਮੀਰ ਸੀ, ਸਾਡੇ ਕੋਲ ਬੜਾ ਪੈਸਾ ਸੀ, ਇੱਥੇ ਆਏ ਫਿਰ ਕੁਝ ਨਹੀਂ ਰਿਹਾ। ਪੂਰੀ ਜ਼ਿੰਦਗੀ ਉਹਨਾਂ ਨੇ ਇਹੀ ਸਟੋਰੀ ਸਾਰਿਆਂ ਨੂੰ ਸੁਣਾਈ। ਉਹ ਬਿਨਸੈ ਉਹ ਮਨ ਪਛਤਾਵੇ, ਸਾਰਾ ਟਾਈਮ ਪਛਤਾਵਾ ਕਰਦੇ ਨੇ। ਜੀ ਕੋਈ ਬਿਜ਼ਨਸ ਵਿੱਚ ਘਾਟਾ ਪੈ ਗਿਆ, ਮੈਨੂੰ ਇਹ ਕਾਰਨ ਬਣਿਆ ਸੀ, ਉਹ ਹਰ ਸਮੇਂ ਉਹੀ ਉੱਥੇ ਹੀ ਉਹਨਾਂ ਦੀ ਗੱਡੀ ਅਟਕ ਗਈ ਹੈ। ਉਹ ਮਹਾਰਾਜ ਦੇ ਅੱਗੇ ਆ ਕੇ ਢਹਿੰਦੇ ਨਹੀਂ ਨੇ। ਉਹ ਬਿਨਸੇ ਉਹ ਮਨ ਪਛਤਾਵੇ। ਜੋ ਦੀਸੈ ਸੋ ਚਾਲਨਹਾਰ, ਜੋ ਦਿਖ ਰਿਹਾ ਮਹਾਰਾਜ ਕਹਿੰਦੇ ਉਹ ਚਲਾਏਮਾਨ ਹੈ, ਉਹਨੇ ਇੱਕ ਦਿਨ ਜਾਣਾ ਹੀ ਹੈ। ਜੋ ਆਵੇ ਸੋ ਜੋ ਆਇਆ ਸੋ ਜਾਏਗਾ ਹੀ, ਸਭ ਕੋ ਆਈ ਵਾਰੀ ਹੈ, ਸਭ ਦੀ ਵਾਰੀ ਆਣੀ ਹੈ। ਲਪਟ ਰਿਓ ਤਹਿ ਅੰਧ ਅੰਧਾਰ। ਮਹਾਰਾਜ ਕਹਿੰਦੇ ਤੂੰ ਅੰਨਾ ਹੋ ਕੇ ਨਾ ਇੱਕ ਤੇ ਹੈ ਜਿਹੜਾ ਭਵਜਲ ਹੈ, ਸੰਸਾਰ ਹੈ, ਵੈਸੇ ਹੀ ਮਹਾਰਾਜ ਨੇ ਕਿਹਾ ਅੰਧਾ ਖੂਹ ਹੈ, ਅੰਧਕੂਪ ਮਹਾਭਿਆਨ ਨਾਨਕ ਪਾਰ ਉਤਾਰ ਕੇ ਹੈ ਨਾ, ਜਿਹਦਾ ਕੋਈ ਤਲਾ ਹੀ ਨਹੀਂ, ਅੰਧੇ ਖੂਹ ਚ ਨੀਚੇ ਡੁੱਬਣਾ ਹੈ। ਇੱਕ ਤੇਰੇ ਪਾਸ ਵੀ ਦ੍ਰਿਸ਼ਟੀ ਨਹੀਂ, ਤੂੰ ਆਪ ਵੀ ਅੰਧਾ ਹੈ। ਫਿਰ ਕਿੰਨਾ ਹੀ ਗੁੱਪ ਹਨੇਰਾ ਹੋ ਗਿਆ, ਐਨੇ ਗੁੱਪ ਹਨੇਰੇ ਵਿੱਚ ਤੂੰ ਫਿਰ ਉਹ ਚੀਜ਼ਾਂ ਨਾਲ ਹੀ ਲਪਟਿਆ ਹੋਇਆ ਹੈ। ਮਹਾਰਾਜ ਕਹਿੰਦੇ ਤੇਰੇ ਪਾਸ ਨਾ ਸੁਰਤੀ ਔਰ ਸਮ੍ਰਿਤੀ ਦੇ ਨੇਤਰ ਨਹੀਂ ਹੈ, ਤੇਰੀ ਸੁਰਤੀ ਨਾਮ ਬੰਦਗੀ ਵਿੱਚ ਟਿਕਦੀ ਨਹੀਂ ਹੈ, ਸੁਰਤ ਤੇਰੀ ਜਿਹੜੀ ਟਿਕਦੀ ਨਹੀਂ ਹੈ, ਸਿਮਰਤੀ ਵਿੱਚ, ਚੇਤੇ ਵਿੱਚ ਸਿਮਰਨ ਨਹੀਂ ਹੈ, ਸਿਮਰਨ ਜਿਹੜਾ ਅੰਦਰ ਸਿਮਰਤੀ ਵਿੱਚ ਟਿਕ ਨਹੀਂ ਰਿਹਾ, ਚੇਤੇ ਵਿੱਚ ਨਹੀਂ ਹੈ ਨਾਮ, ਸੁਰਤੀ ਤੇ ਸਮ੍ਰਿਤੀ ਦੇ ਨੇਤਰ ਨਹੀਂ, ਤੇ ਤੂੰ ਅੰਨਾ ਹੋਇਆ ਪਿਆ। ਜਿਹੜੀਆਂ ਚੀਜ਼ਾਂ ਜਾਣ ਵਾਲੀਆਂ ਨੇ ਨਾ, ਉਹਨਾਂ ਨੂੰ ਲਪਟ ਲਪਟ ਕੇ ਆਪਣੇ ਨਾਲ ਲਪਟਾਉਂਦਾ ਹੈ, ਉਹਨਾਂ ਨਾਲ ਜਾ ਕੇ ਲਿਪਟਦਾ ਹੈ। ਬਟਾਊ ਸਿਉ ਜੋ ਲਾਵੈ ਨਹੀਂ, ਤਾਕੋ ਹਾਥ ਨਾ ਆਵੇ। ਕਿ ਮਹਾਰਾਜ ਕਹਿੰਦੇ ਜਿਹੜਾ ਯਾਤਰੀ ਨਾਲ, ਜਿਹੜਾ ਯਾਤਰੀ ਆਇਆ ਹੈ, ਬਟਾਊ ਬੀਕਾਨੇਰ ਦੀ ਜਿਹੜੀ ਬੋਲੀ ਹੈ ਉਹਦੇ ਵਿੱਚ ਉਹਨੂੰ ਯਾਤਰੀ ਕਹਿੰਦੇ ਨੇ। ਜੋ ਇਹਨੂੰ ਕਹਿ ਰਿਹਾ ਸੰਸਾਰ ਨੂੰ ਧਰਮਸਾਲ ਹੈ, ਕੋਟ ਬ੍ਰਹਮੰਡ ਜਾ ਕੇ ਧਰਮਸਾਲ। ਮਹਾਰਾਜ ਦੀ ਬਾਣੀ ਹੈ ਨਾ, ਕੋਟ ਕਰੋੜਾਂ ਹੀ ਜਿਹੜੇ ਬ੍ਰਹਮੰਡ ਨੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਧਰਮਸਾਲਾ ਨੇ। ਐਸੀ ਧਰਮਸਾਲ ਚ ਆਇਆ, ਧਰਮਸਾਲ ਵੀ ਸਦਾ ਤੇ ਨਹੀਂ ਰਹਿਣਾ ਹੁੰਦਾ, ਯਾਤਰਾ ਤੇ ਆਇਆ ਮੁੜ ਵਾਪਸ ਜਾਣਾ। ਤੇ ਜਿਹੜਾ ਯਾਤਰੀ ਨਾਲ ਜਿਹੜਾ ਨਹੀਂ ਕਰ ਲੈਂਦਾ ਹੈ, ਧਰਮਸਾਲ ਦਾ ਮਾਲਕ ਜਿਹੜਾ ਧਰਮਸਾਲ ਵਿੱਚ ਸੇਵਾ ਕਰਨ ਵਾਲਾ ਹੈ, ਜੋ ਨਾਲ ਦੇ ਨੇ, ਉਹ ਪਹਿਲੇ ਇੱਕ ਦਿਨ ਪਹਿਲੇ ਆਏ ਹੋਣ, ਦੂਜੇ ਦਿਨ ਆਏ ਵਾਲੇ ਨਾਲ ਨਹੀਂ ਕਰਨ ਲੱਗ ਜਾਣ, ਤੇ ਕਿਆ ਜਾਇਜ਼ ਹੈ? ਉਹਨਾਂ ਨੂੰ ਪਤਾ ਅਗਲੇ ਦਿਨ ਚਲੇ ਜਾਣਾ ਹੈ। ਉਹ ਪ੍ਰੇਮ ਕਰਨ ਵਾਲੇ ਸਦਾ ਹੀ ਪਛਤਾਉਂਦੇ ਨੇ, ਉਹਨਾਂ ਦੇ ਹੱਥ ਵਿੱਚ ਕੁਝ ਵੀ ਨਹੀਂ ਆਉਂਦਾ ਜੋ ਯਾਤਰੀਆਂ ਨਾਲ ਪ੍ਰੇਮ ਕਰਦੇ ਨੇ। ਜਾਂ ਫਿਰ ਇੰਜ ਜਾਣੋ, ਜੇ ਅਸੀਂ ਜੋ ਹਾਂ, ਆਪਣਾ ਜਿਹੜਾ ਸਰੀਰ ਹੈ ਇਹ ਯਾਤਰੀ ਹੈ, ਯਾਤਰਾ ਕਰ ਰਿਹਾ ਹੈ, ਅੰਦਰ ਜੋ ਜੀਉ ਹੈ, ਸਾਡੀ ਸੁਰਤ ਹੈ, ਮਨ ਹੈ, ਉਹ ਪਰਮਾਤਮਾ ਦਾ ਅੰਸ਼ ਹੈ ਤੇ ਉਹਦੀ ਯਾਤਰਾ ਲਈ ਇਹ ਸਰੀਰ ਮਿਲਿਆ ਹੈ। ਤੇ ਅਸੀਂ ਸਰੀਰ ਨਾਲ ਜਿਹੜਾ ਨਹੀਂ ਕਰ ਲੈਂਦੇ ਹਾਂ, ਪਿਆਰ ਕਰ ਲੈਂਦੇ ਹਾਂ, ਫਿਰ ਸਾਡੇ ਹੱਥ ਕੁਝ ਵੀ ਨਹੀਂ ਲੱਗਦਾ, ਚਾਹੇ ਆਪਣੇ ਸਰੀਰ ਨਾਲ ਪਿਆਰ ਕਰ ਲਈਏ, ਚਾਹੇ ਦੂਜਿਆਂ ਦੇ ਸਰੀਰ ਨਾਲ ਪਿਆਰ ਕਰ ਲਈਏ। ਸਰੀਰ ਨੂੰ ਪਿਆਰ ਕਰਨ ਵਾਲਾ ਸਦਾ ਹੀ ਖਾਲੀ ਰਹਿ ਜਾਂਦਾ ਹੈ, ਕਿਉਂਕਿ ਸਰੀਰ ਜਿਹੜਾ ਉਹ ਬਿਨਸਨਹਾਰ ਹੈ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਮਹਾਰਾਜ ਅਖੀਰਲੀ ਪੰਕਤੀਆਂ 'ਚ ਕਹਿੰਦੇ ਪਰਮਾਤਮਾ ਦੇ ਨਾਮ ਦੀ ਜਿਹੜਾ ਪ੍ਰੀਤੀ ਹੈ ਨਾ, ਸੁਖਦਾਈ, ਸੁੱਖਾਂ ਨੂੰ ਦੇਣ ਵਾਲੀ ਹੈ। ਜਿਹਨੂੰ ਜਿੰਨਾ ਨਾਮ ਨਾਲ ਪਿਆਰ ਹੁੰਦਾ ਹੈ, ਉਹਨੂੰ ਉਨੇ ਹੀ ਸੁੱਖ ਮਿਲਦੇ ਨੇ। ਬੜਾ ਸਿੱਧਾ ਜਿਹਾ ਰੂਲ ਹੈ। ਜਿਹਨੂੰ ਜਿੰਨਾ ਨਾਮ ਨਾਲ ਪਿਆਰ ਹੁੰਦਾ ਹੈ, ਜਿਹਨੂੰ ਜਿੰਨਾ ਵਾਹਿਗੁਰੂ ਜੀ ਨਾਲ ਪਿਆਰ ਹੁੰਦਾ ਹੈ, ਉਹਨੂੰ ਉਨੇ ਹੀ ਸੁੱਖ ਮਿਲਦੇ ਨੇ। ਤੇ ਜਿਹਦੇ ਨਾਲ ਪਿਆਰ ਹੁੰਦਾ ਹੈ, ਉਹਨੂੰ ਯਾਦ ਕਰਨ ਦੀ ਉਚੇਚ ਨਹੀਂ ਕਰਨੀ ਪੈਂਦੀ, ਰੱਟੇ ਨਹੀਂ ਮਾਰਨੇ ਪੈਂਦੇ, ਉਹ ਆਪ ਹੀ ਸਾਰਾ ਦਿਨ ਅੰਦਰ ਚੱਲਦਾ ਰਹਿੰਦਾ ਹੈ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਪਰ ਉਹ ਪ੍ਰੀਤ ਪਾਉਣ ਵਾਸਤੇ ਕਿ ਸਾਨੂੰ ਉਹ ਪ੍ਰੀਤ ਮਿਲ ਜਾਏ, ਆਪੇ ਲਾਇਓ ਆਪਣਾ ਪਿਆਰ, ਮਹਾਰਾਜ ਆਪੇ ਹੀ ਲਾਉਂਦੇ ਨੇ। ਉਹ ਪ੍ਰੀਤ ਸਾਨੂੰ ਲੱਗ ਜਾਏ, ਉਹ ਪ੍ਰੀਤ ਵਿੱਚ ਅਸੀਂ ਵੀ ਮਹਾਰਾਜ ਦੇ ਪਿਆਰੇ ਬਣ ਜਾਈਏ, ਸਾਨੂੰ ਵੀ ਐਸੀ ਦਾਤਾ ਮਿਲ ਜਾਣ। ਤੇ ਕਰਕੇ ਅਸੀਂ ਉਚੇਚ ਕਰ ਕਰਕੇ ਬਾਰ-ਬਾਰ ਕਹਿੰਦੇ ਹਾਂ ਵਾਹਿਗੁਰੂ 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 ਵਾਹਿਗੁਰੂ।
ਇਹ ਨਾਮ ਜਿਹੜਾ ਨਾ, ਇਹਨੂੰ ਚਾਹੇ ਸੁੱਤੇ ਸਿੱਧ ਵਾਹਿਗੁਰੂ ਵਾਹਿਗੁਰੂ ਐਵੇਂ ਹੀ ਕਹੀ ਜਾਈਏ, ਬਿਨਾਂ ਜਾਣੇ ਕਿ ਇਹਦਾ ਕੀ ਅਸਰ ਹੋ ਰਿਹਾ ਹੈ, ਇਹਦਾ ਕੀ ਅਰਥ ਹੈ, ਸਾਨੂੰ ਕਿਵੇਂ ਕਹਿਣਾ ਚਾਹੀਦਾ ਹੈ, ਸਾਨੂੰ ਕੁਝ ਵੀ ਨਾ ਪਤਾ ਹੋਏ ਤਾਂ ਵੀ ਇਹ ਨਾਮ ਐਸੀ ਦਵਾਈ ਹੈ, ਅੰਦਰ ਸਾਰੇ ਵਿਕਾਰਾਂ ਦੀ ਮੈਲ ਕੱਟ ਕੇ, ਪਾਪਾਂ ਨੂੰ ਦੂਰ ਕਰਕੇ ਸਾਨੂੰ ਉਹ ਪ੍ਰੀਤ ਦੇ ਰਸਤੇ ਤੇ ਪਾ ਦਿੰਦਾ ਹੈ। ਫਿਰ ਉਹ ਪ੍ਰੀਤ ਦੇ ਰਸਤੇ ਤੇ ਪਾਉਂਦਾ ਹੀ ਨਹੀਂ, ਓੜਕ ਨਾਲ ਨਿਭਦਾ ਹੈ, ਉਹ ਨਾਮੀ ਤੱਕ ਸਾਨੂੰ ਪਹੁੰਚਾ ਦਿੰਦਾ ਹੈ। ਤੇ ਨਾਮ ਤੇ ਨਾਮੀ ਇੱਕ ਹੀ ਨੇ। ਜਦੋਂ ਦੋਨੋਂ ਹੀ ਵਿਆਪਕ ਨੇ, ਜਦੋਂ ਸਾਡੀ ਨਾਮੀ ਵਿੱਚ ਸਮਾਈ ਕਰਾ ਦਿੰਦਾ ਹੈ, ਐਸੀ ਇਹ ਦਾਤ ਹੈ, ਚਾਹੇ ਸਾਨੂੰ ਨਾ ਹੀ ਪਤਾ ਹੋਏ। ਜਦੋਂ ਸਾਨੂੰ ਕੋਈ ਵੀ ਤਕਲੀਫ ਹੁੰਦੀ ਹੈ, ਬੁਖਾਰ ਹੁੰਦਾ ਹੈ, ਅਸੀਂ ਦਵਾਈ ਖਾਂਦੇ ਹਾਂ, ਸਾਨੂੰ ਨਹੀਂ ਪਤਾ ਉਹ ਦਵਾਈ ਕਿਸ ਚੀਜ਼ ਦੀ ਬਣੀ ਹੈ, ਉਹਦੀ ਕੈਮੀਕਲ ਕੰਪੋਜੀਸ਼ਨ ਕੀ ਹੈ, ਫੈਕਟਰੀ ਕਿਹੜੀ ਫੈਕਟਰੀ, ਅਸੀਂ ਵੀ ਨਹੀਂ ਪੜ੍ਹਦੇ ਕਿਹੜੀ ਫੈਕਟਰੀ ਤੋਂ ਆਈ ਹੈ, ਉਹਦੇ ਵਿੱਚ ਕੀ ਕੀ ਪਾਇਆ ਹੈ, ਪਰ ਸਾਡਾ ਬੁਖਾਰ ਠੀਕ ਹੋ ਜਾਂਦਾ ਹੈ, ਸਾਡਾ ਵਿਸ਼ਵਾਸ ਕੰਮ ਕਰਦਾ ਹੈ। ਮਹਾਰਾਜ ਦੀ ਵੀ ਐਸੀ ਨਾਮ ਹੈ, ਸਰਬ ਰੋਗ ਕਾ ਔਖਦ ਨਾਮ, ਐਸਾ ਨਾਮ ਹੈ, ਦਵਾਈ ਰੂਪ ਹੈ, ਜਿਹੜਾ ਜਿਸ ਤਰ੍ਹਾਂ ਮਰਜ਼ੀ ਤੁਸੀਂ ਕੁਐਸਚਨ ਪੁੱਛ ਲਓ ਕਿ ਸਾਨੂੰ ਦੁੱਖ ਦੂਰ ਕਰਨੇ ਨੇ ਤਾਂ ਨਾਮ, ਸਾਨੂੰ ਸੁੱਖ ਚਾਹੀਦਾ ਤਾਂ ਨਾਮ, ਸਾਨੂੰ ਸਰੀਰਕ ਰੋਗ ਦੂਰ ਕਰਨੇ ਨੇ ਤਾਂ ਨਾਮ, ਮਨ ਦੇ ਸੁੱਖ ਚਾਹੀਦੇ ਨੇ ਤਾਂ ਨਾਮ, ਭਗਤੀ ਚਾਹੀਦੀ ਹੈ ਤਾਂ ਨਾਮ, ਵਾਹਿਗੁਰੂ ਜੀ ਨੂੰ ਮਿਲਣਾ ਤਾਂ ਨਾਮ। ਹਰ ਇੱਕ ਸਵਾਲ ਦਾ ਇੱਕੋ ਹੀ ਜਵਾਬ ਹੈ, ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪ ਲੈ ਲਾਈ। ਉਹ ਕਿਰਪਾ ਕਰਕੇ ਵਾਹਿਗੁਰੂ ਜੀ ਗੁਰੂ ਸਾਹਿਬ ਆਪ ਹੀ ਲਾਉਂਦੇ ਨੇ, ਕਿਰਪਾ ਕਰਕੇ ਲਾਉਂਦੇ ਨੇ, ਪਰ ਜਦੋਂ ਅਸੀਂ ਝੋਲੀ ਅੱਡ ਅੱਡ ਕੇ ਮੰਗਦੇ ਵੀ ਹਾਂ, ਕਿਉਂਕਿ ਜਦੋਂ ਜਿਹੜੀ ਦਾਤ ਦੀ ਵੈਲਿਊ ਨਾ ਨਾ ਕੀਤੀ ਹੋਏ, ਬਿਨਾਂ ਮੰਗੇ ਹੀ ਮਿਲ ਜਾਏ, ਉਹ ਫਿਰ ਸੰਭਲਦੀ ਨਹੀਂ ਹੈ। ਜੇ ਕਦੀ ਆਪਣੇ ਆਪ ਚੀਜ਼ਾਂ ਦੇ ਜੋ ਆਪਣੇ ਬੱਚਿਆਂ ਨੂੰ, ਜਿਨ ਅਮੀਰਾਂ ਦੇ ਬੱਚੇ ਕਈ ਵਾਰ ਦੇਖਦੇ ਆ ਨਾ ਜ਼ਿਆਦਾ ਵਿਗੜੇ ਹੋਏ ਨੇ, ਉਹਨਾਂ ਨੇ ਸੰਭਾਲ ਨਹੀਂ ਕੀਤੀ, ਜਾਣਿਆ ਨਹੀਂ ਕਿ ਪਿਤਾ ਨੇ ਕਿੰਨੀ ਔਖੀ ਇਹ ਸਭ ਚੀਜ਼ਾਂ ਕਮਾਈਆਂ ਨੇ। ਇਹ ਜਿਹੜੀ ਵੈਲਿਊ ਅਗਰ ਅਸੀਂ ਕਰਦੇ ਹਾਂ ਤੇ ਫਿਰ ਅਸੀਂ ਝੋਲੀ ਅੱਡ ਕੇ ਅਰਦਾਸਾਂ ਕਰਕੇ ਮਹਾਰਾਜ ਕੋਲੋਂ ਮੰਗਦੇ ਹਾਂ ਤੇ ਮਹਾਰਾਜ ਸਾਨੂੰ ਕਿਰਪਾ ਕਰਕੇ ਦਿੰਦੇ ਨੇ, ਤਾਂ ਇਹ ਨਾਮ ਗਹਿਰੇ ਵਿੱਚ ਜਾ ਕੇ ਸਮਾਉਂਦਾ ਹੈ ਤੇ ਇਹ ਸਿਮਰਤੀ ਬਣਦਾ ਹੈ, ਚੇਤੇ ਬਣਦਾ ਹੈ, ਸਿਮਰਨ ਬਣਦਾ ਹੈ। ਪਹਿਲੇ ਜਦੋਂ ਅਸੀਂ ਨਾ ਇਹ ਕਹਿ ਰਹੇ ਨਾ ਵਾਹਿਗੁਰੂ ਵਾਹਿਗੁਰੂ, ਇਹ ਨਾਮ ਜਪਣਾ ਹੈ, ਇਹ ਸਿਮਰਤੀ ਚੇਤੇ ਸਿਮਰਨ ਤਾਂ ਬਣਦਾ ਹੈ ਜੇ ਵਾਹਿਗੁਰੂ ਜੀ ਆਪ ਕਿਰਪਾ ਕਰਦੇ ਨੇ। ਆਪੇ ਲਾਇਓ ਆਪਣਾ ਪਿਆਰ, ਮਹਾਰਾਜ ਕਿਰਪਾ ਕਰਨ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਗੁਰ ਕਾ ਸਿੱਖ ਵਡ ਭਾਗੀ ਹੈ, ਗੁਰ ਕਾ ਸਿੱਖ ਵਡ ਭਾਗੀ ਹੈ, ਗੁਰ ਕਾ ਸਿੱਖ ਵਡ ਭਾਗੀ ਹੈ। ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣੀਆਂ ਜੀ। ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ, ਝੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।